ਮੈਂ ਇੱਕ ਗੱਲ ਤੁਹਾਡੇ ਪਿੰਡ 'ਚ ਖਲੋ ਕੇ ਕਹਿ ਚੱਲਿਆ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਕਿਸੇ ਹੋਰ ਦੀ ਨਹੀਂ। ਜਿਸ ਕਿਸੇ ਬੰਦੇ ਨੇ ਇੱਕ ਪੇਟੀ, ਇੱਕ ਬੋਤਲ ਸ਼ਰਾਬ ਦੀ ਲਿਆ ਕੇ ਪਿੰਡ 'ਚ ਵਰਤਾਉਣ ਦੀ ਕੋਸ਼ਿਸ਼ ਕੀਤੀ, ਉਹ ਸੁਣ ਲੈਣ ਮੇਰੀ ਗੱਲ, ਜਾਂ ਖਾਲੀ ਬੋਤਲ ਵੀ ਮੈਂ ਫੜ ਲਈ ਕਿਸੇ ਪਿੰਡ 'ਚੋਂ, ਆਹ ਕੋਟਲੀ ਥਾਣਾ 1 ਕਿਲੋਮੀਟਰ ਦਾ, ਉਹਦੇ ਚ ਅੰਦਰ ਦਿਆਂਗਾ ਉਸ ਬੰਦੇ ਨੂੰ। ਮੈਂ ਉਹਨੂੰ ਇੱਕ ਗੱਲ ਦੱਸਣੀ ਚਾਹੁੰਦਾ ਕੋਟਲੀ ਸੂਰਤ ਮੱਲੀ 'ਚ ਖਲੋ ਕੇ, ਜਿਹੜੀ ਤੂੰ ਵਿਰਾਸਤ ਦੱਸਦਾ, ਜਿਹੜਾ ਤੇਰਾ ਹੰਕਾਰ ਆ, ਤੇਰੀ ਧੌਣ ਚੋਂ ਕਿੱਲਾ ਡੇਰਾ ਬਾਬਾ ਨਾਨਕ ਵਾਲੇ 20 ਤਰੀਕ ਨੂੰ ਕੱਢਣਗੇ ਤੁਹਾਨੂੰ। ਬੰਦੇ ਦੀ ਮੱਤ ਮਾਰੀ ਗਈ ਹੈ, ਇਹ ਸੱਤਰਾ ਬੱਤਰਾ ਹੋ ਗਿਆ, ਇਹਨੂੰ ਇਹ ਨਹੀਂ ਸਮਝ ਬੋਲਣਾ ਕੀ ਹੈ। ਮੈਂ ਕਹਿੰਦਾ ਤੇ ਧੀਆਂ ਪੁੱਤ ਪੋਤਰੇ ਦੋਹਤੇ ਵੇਖਦੇ ਹੋਣਗੇ ਕਿ ਆਹ ਕਮਲਾ ਸਾਡੇ ਘਰ 'ਚ ਕਿੱਥੋਂ ਆ ਗਿਆ ਜਿਹੜਾ ਐਸੀ ਭੈੜੀ ਬੋਲੀ ਬੋਲਦਾ। ਜਦੋਂ ਮੇਰੀ ਪੱਗ ਨੂੰ ਹੱਥ ਪਾਉਣ ਪਿਆ, ਮੈਂ ਉਦਾਂ ਬੂਹੇ ਤੋਂ ਵਿਹੜੇ 'ਚ ਖਲੋ ਕੇ ਕਿਹਾ ਸੀ, ਮੈਂ ਭੱਜ ਲਾ, ਹੁਣ ਮੈਂ ਤੇਰੇ ਮਗਰ ਤੁਰਿਆ ਆਉਣਾ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲੀ ਖੜ੍ਹੇ ਹਾਂ, ਜਿੱਥੋਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਇੱਥੋਂ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਪਹੁੰਚੇ ਸਨ। ਉਹਨਾਂ ਨਾਲ ਪੰਜਾਬ ਦੇ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ ਵੀ ਇੱਥੇ ਪਹੁੰਚੇ ਸਨ, ਜਿਨ੍ਹਾਂ ਨੇ ਇੱਥੇ ਆਈ ਹੋਈ ਜਨਤਾ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਲਈ ਵੋਟ ਮੰਗੇ ਹਨ, ਜਿੱਥੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਸਾਡੀ ਲੜਾਈ ਇੱਕ ਪਰਿਵਾਰਵਾਦ ਤੇ ਹੰਕਾਰ ਦੇ ਨਾਲ ਹੈ ਅਤੇ 20 ਤਰੀਕ ਨੂੰ ਲੋਕੀ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The RN News।
ਉੱਪਰਲਾ ਬਟਨ ਪਹਿਲਾ ਨੰਬਰ ਜਿਹੜਾ ਝਾੜੂ ਦਾ, ਇੱਕ ਨੰਬਰ। ਮੈਨੂੰ ਬਹੁਤ ਸਾਰੇ ਪਿੰਡਾਂ 'ਚ ਈਟੀਓ ਸਾਹਿਬ ਮੈਂ ਜਾਨਾ, ਮੇਰੇ ਕੋਲ ਹੈ ਤਾਂ ਕੁਦਰਤ ਦੀ ਮਿਹਰ ਹੀ ਆ ਕਿ ਇੱਕ ਨੰਬਰ ਮੈਨੂੰ ਮਿਲਿਆ। ਲੋਕੀ ਕਹਿੰਦੇ ਤੂੰ ਇੱਕ ਨੰਬਰ ਤੈਨੂੰ ਮਿਲਿਆ ਨਹੀਂ, ਤੂੰ ਆਉਣਾ ਵੀ ਇੱਕ ਨੰਬਰ ਤੇ ਹੈ। ਤਾਂ ਜਿਹਨੂੰ ਦੋ ਨੰਬਰ ਮਿਲਿਆ, ਉਹਨੇ ਦੋ ਨੰਬਰ ਤੇ ਹੀ ਆਉਣਾ। ਤਾਂ ਜਿਹਨੂੰ ਤਿੰਨ ਨੰਬਰ ਮਿਲਿਆ, ਉਹਨੇ ਤਿੰਨ ਨੰਬਰ ਤੇ ਹੀ ਆਉਣਾ। ਇਹ ਪਤਾ ਨਹੀਂ ਹੁਣ ਪ੍ਰਮਾਤਮਾ ਨੂੰ ਪਤਾ ਕਿੰਨੇ ਕਿੱਥੇ ਕਿੱਥੇ ਆਉਣਾ, ਪਰ ਲੋਕ ਇਹ ਗੱਲਾਂ ਕਰਦੇ। ਭਰਾਓ, ਪੁਰਾਣੇ ਬਜ਼ੁਰਗ ਕਹਿੰਦੇ ਕਿ ਬੋਹਲ ਤਿਆਰ ਹੋ ਗਿਆ, ਬੋਹਲ ਤਿਆਰ ਹੋ ਗਿਆ, ਰਾਖੀ ਕਰਨੀ ਬੋਹਲ ਦੀ। ਪਤਾ ਬਜ਼ੁਰਗਾਂ ਨੂੰ ਪਤਾ। ਹੁਣ ਤੁਹਾਡਾ ਬੋਹਲ ਤਿਆਰ ਆ ਬਿਲਕੁਲ, ਤਾਂ ਰਾਖੀ ਕਰਨ ਦਾ ਟਾਈਮ ਆ ਗਿਆ। ਤੁਹਾਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਕਿ ਮਗਰਲੇ ਦੋ ਕੁ ਦਿਨ ਤੇ ਤਿੰਨ ਦਿਨ ਚ ਕੀ ਹੁੰਦਾ ਇੱਥੇ। ਪਰ ਮੈਂ ਇੱਕ ਗੱਲ ਤੁਹਾਡੇ ਪਿੰਡ 'ਚ ਖਲੋ ਕੇ ਕਹਿ ਚੱਲਿਆ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਕਿਸੇ ਹੋਰ ਦੀ ਨਹੀਂ। ਜਿਸ ਕਿਸੇ ਬੰਦੇ ਨੇ ਇੱਕ ਪੇਟੀ, ਇੱਕ ਬੋਤਲ ਸ਼ਰਾਬ ਦੀ ਲਿਆ ਕੇ ਪਿੰਡ 'ਚ ਵਰਤਾਉਣ ਦੀ ਕੋਸ਼ਿਸ਼ ਕੀਤੀ, ਉਹ ਸੁਣ ਲੈਣ ਮੇਰੀ ਗੱਲ, ਜਾਂ ਖਾਲੀ ਬੋਤਲ ਵੀ ਮੈਂ ਫੜ ਲਈ ਕਿਸੇ ਪਿੰਡ 'ਚੋਂ, ਆਹ ਕੋਟਲੀ ਥਾਣਾ 1 ਕਿਲੋਮੀਟਰ ਦਾ, ਉਹਦੇ ਚ ਅੰਦਰ ਦਿਆਂਗਾ ਉਸ ਬੰਦੇ ਨੂੰ। ਇਸ ਵਾਰੀ ਪੂਰੀ ਸਖਤੀ ਹੈ, ਇਸ ਵਾਰੀ।
ਪੂਰਾ ਸਿਸਟਮ ਸਰਕਾਰ ਨੇ ਸੈੱਟ ਕੀਤਾ ਹੈ। ਵੇਖਾਂਗੇ ਕਿੱਧਰੋਂ ਦੀ ਲੀਕੇਜ ਹੁੰਦੀ ਹੈ, ਇਹਨਾਂ ਦੀ ਸਾਰੀ ਲੀਕੇਜ ਬੰਦ ਕਰਾਂਗੇ। ਇਸ ਵਾਰ ਪਰਿਵਾਰਵਾਦ ਦੀ ਤੇ ਹੰਕਾਰ ਦੀ ਲੜਾਈ, ਹੰਕਾਰ ਦੇ ਵਿਰੁੱਧ ਲੋਕ ਡੇਰਾ ਬਾਬਾ ਨਾਨਕ ਦੀ ਲੜਾਈ ਲੜ ਰਹੇ ਨੇ। ਉਹ ਪਰਿਵਾਰ ਜਿਹਨੇ ਫਲੈਕਸ ਬੋਰਡਾਂ ਤੇ ਲਿਖ ਕੇ ਲਾਇਆ, ਸੇਵਾ ਤੁਹਾਡੀ ਤਾਂ ਵਿਰਾਸਤ ਸਾਡੀ। ਸਾਨੂੰ ਲੋਕਾਂ ਨੂੰ ਵਿਰਾਸਤ ਦੱਸਦਾ ਉਹ। ਮੈਂ ਉਹਨੂੰ ਇੱਕ ਗੱਲ ਦੱਸਣੀ ਚਾਹੁੰਦਾ ਕੋਟਲੀ ਸੂਰਤ ਮੱਲੀ ਚ ਖਲੋ ਕੇ, ਜਿਹੜੀ ਤੂੰ ਵਿਰਾਸਤ ਦੱਸਦਾ, ਜਿਹੜਾ ਤੇਰਾ ਹੰਕਾਰ ਆ, ਤੇਰੀ ਧੌਣ ਚੋਂ ਕਿੱਲਾ ਡੇਰਾ ਬਾਬਾ ਨਾਨਕ ਵਾਲੇ 20 ਤਰੀਕ ਨੂੰ ਕੱਢਣਗੇ ਧੌਣ ਚੋਂ। ਆ ਦੇਖਿਆ ਮੈਂ ਪਿਛਲੇ ਦਿਨੀਂ ਕੇਜਰੀਵਾਲ ਸਾਹਿਬ ਆਏ ਕਲਾਨੌਰ ਦੀ ਧਰਤੀ ਤੇ, ਮੈਂ ਉਹਨਾਂ ਨੂੰ ਕਿਹਾ ਜੀ ਕੁਛ ਡੇਰਾ ਬਾਬਾ ਨਾਨਕ 'ਚ ਬੇਰੁਜ਼ਗਾਰੀ ਬੜੀ ਹੈ, ਕੁਛ ਇੰਡਸਟਰੀ ਦੀ ਬੜੀ ਲੰਮੇ 17 ਸਾਲਾਂ ਦੀ ਮੰਗ ਹੈ। ਉਹਨਾਂ ਵਿਸ਼ਵਾਸ ਦਵਾਇਆ ਕਿ ਬਾਇਓਗੈਸ ਪਲਾਂਟ ਜਾਂ ਸ਼ੂਗਰ ਮਿਲ ਤੁਹਾਨੂੰ ਦਿੱਤੀ ਜਾਊਗੀ। ਉਦੋਂ ਬਾਅਦ ਵੇਖ ਕੇ ਕਿਵੇਂ ਬੁਖਲਾਇਆ, ਉਹਦੀ ਵੀਡੀਓ ਤੁਸੀਂ ਵੇਖੀ ਹੋਣੀ ਬਹੁਤ ਸਾਰੀ। ਇਹ ਬੰਦੇ ਦੀ ਮੱਤ ਮਾਰੀ ਗਈ ਹੈ, ਇਹ ਸੱਤਰਾ ਬੱਤਰਾ ਹੋ ਗਿਆ, ਇਹਨੂੰ ਇਹ ਨਹੀਂ ਸਮਝ ਬੋਲਣਾ ਕੀ ਹੈ। ਮੈਂ ਕਹਿੰਦਾ ਤੇ ਧੀਆਂ ਪੁੱਤ ਪੋਤਰੇ ਦੋਹਤੇ ਵੇਖਦੇ ਹੋਣਗੇ ਕਿ ਆਹ ਕਮਲਾ ਸਾਡੇ ਘਰ 'ਚ ਕਿੱਥੋਂ ਆ ਗਿਆ ਜਿਹੜਾ ਐਸੀ ਭੈੜੀ ਬੋਲੀ ਬੋਲਦਾ। ਇਹ ਇਹੋ ਜਿਹੀਆਂ ਤੇ ਕਹਿੰਦਾ ਮੈਂ 27 ਚ ਮੁੱਖ ਮੰਤਰੀ ਬਣਨਾ ਪਿੰਡਾਂ 'ਚ ਕਹਿੰਦਾ। ਐਸੇ ਮੁੱਖ ਮੰਤਰੀ ਬਣਦੇ ਨੇ ਜਿਨ੍ਹਾਂ ਨੂੰ ਬੋਲਣ ਤੇ 17 ਸਾਲਾਂ ਦਾ ਹੋ ਗਿਆ, ਬੋਲਣ ਦੀ ਅਕਲ ਨਹੀਂ ਆਈ। ਇਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ। ਆ ਵੇਖਿਆ ਡੀਸੀ ਦੇ ਦਫ਼ਤਰ ਜਾ ਕੇ ਕੀ ਬੋਲਦਾ। ਜਿਹੜੇ ਬੰਦੇ ਨੂੰ ਡੀਸੀ ਦੀ ਕੁਰਸੀ ਦਾ ਸਨਮਾਨ ਨਹੀਂ, ਉਹ ਤੁਹਾਡਾ ਸਾਡਾ ਸਨਮਾਨ ਕੀ ਕਰ ਸਕਦਾ? ਸਾਡੀ ਤੁਹਾਡੀ ਇੱਜ਼ਤ ਕੀ ਕਰ ਸਕਦਾ? ਆ ਰਿਹਾ ਸਰਪੰਚ ਉਹਦੇ ਨਾਲ, ਆਹੋ ਗਾ ਮੇਰੇ ਲਾਗੇ, ਇਹਨੂੰ ਪੁੱਛ ਲਓ ਕੀ ਕਰ ਦਿੰਦਾ। ਜਣੇ ਖਣੇ ਦੀ ਪੱਗ ਨੂੰ ਪਾਉਣ ਪੈਂਦਾ ਸੀ ਹੱਥ, ਜਦੋਂ ਮੇਰੀ ਪੱਗ ਨੂੰ ਹੱਥ ਪਾਉਣ ਪਿਆ, ਮੈਂ ਉਦਾਂ ਬੂਹੇ ਤੋਂ ਵਿਹੜੇ 'ਚ ਖਲੋ ਕੇ ਗਿਆ ਸੀ, ਮੈਂ ਭੱਜ ਲਾ ਹੁਣ ਮੈਂ ਤੇਰੇ ਮਗਰ ਤੁਰਿਆ ਆਉਂਦਾ। ਤੁਹਾਨੂੰ ਸਾਰੀ ਗੱਲ ਦਾ ਪਤਾ। ਅੱਜ ਆ ਗਿਆ ਉਹ ਦਿਨ, ਮੈਨੂੰ ਉਹਨੇ ਚੈਲੰਜ ਕੀਤਾ ਸੀ, ਮੈਂ ਉਹਦਾ ਚੈਲੰਜ ਕਬੂਲ ਕੇ ਉਹਦੇ ਘਰੋਂ ਆਇਆ ਹਾਂ। ਮੈਂ ਜੇ ਬਾਬੇ ਸ਼੍ਰੀ ਚੰਦ ਨੇ ਕਿਰਪਾ ਕੀਤੀ, ਤੇਰਾ ਚੈਲੰਜ ਕਬੂਲ ਹੀ ਮੈਨੂੰ, ਜੇ ਕਰਾਂਗਾ ਤੇਰੇ ਨਾਲ ਦੋ ਹੱਥ ਇੱਕ ਦਿਨ ਜੇ ਟਾਈਮ ਆ ਗਿਆ ਤਾਂ। ਅੱਜ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਸਮਾਂ ਆ ਗਿਆ। ਪਾਰਟੀ ਨੇ ਮੈਨੂੰ 22 ਚ ਵੀ ਟਿਕਟ ਦਿੱਤੀ। ਭਰਾਓ, 6 ਮਹੀਨੇ ਪਹਿਲਾਂ ਇਲੈਕਸ਼ਨ ਹੋ ਕੇ ਹਟੀ ਆ ਮੈਂਬਰ ਆਫ ਪਾਰਲੀਮੈਂਟ ਦੀ। ਡੇਰਾ ਬਾਬਾ ਨਾਨਕ ਵਾਲਿਆਂ ਨੇ ਬਹੁਤ ਵੱਡੀ ਮਾਤਰਾ 'ਚ ਮੈਨੂੰ ਡੇਰਾ ਬਾਬਾ ਨਾਨਕ 'ਚ ਵੋਟਾਂ ਪਾਈਆਂ, ਤਾਂ ਮੈਨੂੰ ਪਾਰਟੀ ਨੇ ਦੁਬਾਰਾ ਟਿਕਟ ਦਿੱਤੀ ਹੈ ਕਿ ਇਹਨੇ ਬੜਾ ਵਧੀਆ ਕੰਮ ਕੀਤਾ।
ਦੇਖੋ, ਡੇਰਾ ਬਾਬਾ ਨਾਨਕ ਦਾ ਜੋ 20 ਨਵੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਪਿਛਲੇ 2.5-3 ਸਾਲ ਜਿਹੜੇ ਮਾਨ ਸਾਹਿਬ ਦੀ ਸਰਕਾਰ ਨੂੰ ਲੰਘਿਆਂ ਹੋਏ ਨੇ, ਉਹਦੇ ਵਿੱਚ ਜੋ ਵੀ ਕਾਰਗੁਜ਼ਾਰੀ ਰਹੀ ਹੈ ਸਰਕਾਰ ਦੀ, ਉਹਨੂੰ ਵੇਖ ਕੇ ਬਹੁਤ ਉਤਸ਼ਾਹਿਤ ਨੇ। ਚਾਹੇ ਉਹ 600 ਯੂਨਿਟ ਬਿਜਲੀ ਫ੍ਰੀ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਦੀ ਗੱਲ ਹੋਵੇ, ਚਾਹੇ ਅਸੀਂ ਸਾਡੇ ਕੋਲ ਕੋਲੇ ਦੇ ਵੱਧ ਭੰਡਾਰ ਜਿਹੜੇ ਨੇ ਉਹ ਹੋਣ, ਚਾਹੇ ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ ਹੋਣ, ਮੁਹੱਲਾ ਕਲੀਨਿਕ ਬਣਾਏ ਆ, 48,000 ਤੋਂ ਵੱਧ ਨੌਕਰੀ ਜਿਹੜੀ ਆ ਇਹ 2.5 ਸਾਲ ਦੇ ਸਮੇਂ ਦੇ ਵਿੱਚ ਦਿੱਤੀ ਗਈ ਆ, ਸੜਕ ਸੁਰੱਖਿਆ ਫੋਰਸ ਬਣੀ ਆ, ਮੁਹੱਲਾ ਕਲੀਨਿਕ ਬਣੇ ਨੇ, ਸਕੂਲ ਆਫ ਐਮੀਨੈਂਸ ਬਣੇ ਨੇ। ਸੋ ਬਹੁਤ ਤੇਜ਼ੀ ਦੇ ਨਾਲ 2.5 ਪੌਣੇ 3 ਸਾਲ ਦੇ ਵਿੱਚ ਵਿਕਾਸ ਜਿਹੜਾ ਆ ਉਹ ਪੰਜਾਬ ਦਾ ਹੋਇਆ। ਸੋ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਉਸ ਵਿਕਾਸ ਨੂੰ ਲੈ ਕੇ ਕਾਫੀ ਪ੍ਰਭਾਵਿਤ ਨੇ ਔਰ ਉਹ ਸਰਕਾਰ ਦਾ ਹਿੱਸਾ ਬਣਨਾ ਚਾਹੁੰਦੇ ਨੇ। ਔਰ ਇਸ ਵਾਰ ਜਿਹੜੀ 20 ਤਰੀਕ ਨੂੰ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਅਵੱਸ਼ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਦੇ ਹੱਕ ਦੇ ਵਿੱਚ ਭੁਗਤਣਗੇ, ਆਪਣੇ ਵੋਟ ਦਾ ਇਸਤੇਮਾਲ ਕਰਨਗੇ ਔਰ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਨ ਦਾ ਮੌਕਾ ਦੇਣਗੇ। ਸਾਰੇ ਹੀ ਜਿਹੜੀਆਂ ਚੋਣਾਂ ਨੇ, ਚਾਰ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਸਾਰਿਆਂ ਤੇ ਹੀ ਸਾਡੀ ਪੋਜੀਸ਼ਨ ਬਹੁਤ ਸਟਰੋਂਗ ਆ ਔਰ ਅਸੀਂ ਚਾਰੇ ਦੀਆਂ ਚਾਰੇ ਸੀਟਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਜੀ। ਇਸ ਤਰ੍ਹਾਂ ਦੀ ਤੇ ਕੋਈ ਗੱਲ ਨਹੀਂ ਆ, ਬਹੁਤ ਵਾਰੀ ਉਹ ਪੰਜਾਬ ਦੇ ਵਿੱਚ ਆ ਚੁੱਕੇ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਤੇ ਤੁਹਾਨੂੰ ਪਤਾ ਉਹਨਾਂ ਨੂੰ ਝੂਠੇ ਫਰਜ਼ੀ ਕੇਸ ਦੇ ਵਿੱਚ ਉਹਨਾਂ ਨੂੰ ਕਾਫੀ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰੱਖਣਾ ਪਿਆ। ਉਹਨਾਂ ਨੇ ਮਜਬੂਰੀ ਜਿਹੜੀ ਸੀਗੀ ਉਹਨਾਂ ਦੀ, ਕਿਉਂਕਿ ਭਾਜਪਾ ਨੇ ਬੜਾ ਉਹਨਾਂ ਦੇ ਨਾਲ ਧੱਕਾ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ, ਪਰ ਜਦੋਂ ਹੀ ਉਹ ਜੇਲ੍ਹ ਦੇ ਵਿੱਚ ਬਾਹਰ ਆਏ, ਉਹਨਾਂ ਨੇ ਦਿੱਲੀ ਤੇ ਨਾਲ ਦੇ ਨਾਲ ਪੰਜਾਬ ਔਰ ਇਸ ਤੋਂ ਇਲਾਵਾ ਹੋਰ ਵੀ ਬਾਕੀ ਸੂਬਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿੱਥੇ ਜਿੱਥੇ ਸਾਡੇ ਵਲੰਟੀਅਰ ਵਰਕਰ ਹੈਗੇ ਸੀਗੇ, ਉਹਨਾਂ ਦੇ ਕੋਲ ਉਹ ਪਹੁੰਚੇ ਨੇ।
ਪਹਿਲਾਂ ਮੈਨੂੰ ਪਿਛਲੀ ਵਾਰੀ ਵੀ ਬੜੀਆਂ ਵੋਟਾਂ ਪਈਆਂ।
ਠੀਕ ਹੈ ਜੀ।
ਮੇਰਾ ਮੁਕਾਬਲਾ ਪਿਛਲੀ ਵਾਰੀ ਵੀ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਮਾਰਿਆ ਸੀ ਪਿਛਲੀ ਵਾਰੀ 22 ਚ ਵੀ ਇਹ ਪਿੰਡੋਂ। ਇੱਥੇ ਮੇਰੀ ਬੜੀ ਪੁਰਾਣੀ ਟੀਮ ਜਿਹੜੀ ਆਮ ਆਦਮੀ ਪਾਰਟੀ ਦਾ ਕੰਮ ਕਰ ਰਹੀ ਆ, 400 ਤੋਂ ਉੱਤੇ ਵੋਟਾਂ ਮੈਨੂੰ ਪਿਛਲੀ ਵਾਰੀ ਵੀ ਪਈਆਂ। ਪਿਛਲੀ ਵਾਰੀ ਮੁਕਾਬਲਾ ਮੇਰਾ ਕਾਂਗਰਸ ਨਾਲ ਹੀ ਰਿਹਾ ਸੀਗਾ ਇੱਥੇ। ਇਸ ਵਾਰੀ ਦੇਖਣਾ ਵੀ ਸਾਰੀ ਇਹਨਾਂ ਦੀ ਕਾਂਗਰਸ ਦੇ ਬਹੁਤ ਸਾਰੇ ਜਿਹੜੇ ਸਾਥੀ ਨੇ ਮੇਰੇ, ਉਧਰੋਂ ਕਾਂਗਰਸ ਨੂੰ ਛੱਡ ਕੇ ਆ ਸਰਪੰਚ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਨੇ, ਸਰਪੰਚ ਰਹੇ ਨੇ, ਬੜਾ ਲੰਮਾ ਸਮਾਂ ਇਹਨਾਂ ਉਹਦੇ ਨਾਲ ਰਹੇ ਨੇ। ਇਹ ਸੱਜੀ ਬਾਂਹ ਜਿਹੜੀ ਆ ਉਹਦੇ ਨਾਲੋਂ ਲਾਹ ਲਈ ਆ, ਤਾਂ ਹੁਣ ਜਦੋਂ ਸੱਜੀ ਬਾਂਹ ਲੱਹ ਜੇ ਤਾਂ ਫਿਰ ਦੇਖ ਲਓ ਖੱਬੀ ਨੇ ਕੀ ਕਰਨਾ।
ਮੈਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਹਾਂ। ਦੇਖ ਲਿਆ ਜਿੰਨੀ ਪਬਲਿਕ ਆਈ ਆ, ਸਾਰਾ ਪਿੰਡ ਹੀ ਆ ਗਿਆ, ਮਗਰ ਰਹਿ ਗਈ ਆ, 8-10 ਘਰ ਰਹਿ ਗਏ ਆ, ਉਧਰ ਪੈ ਜਾਣਗੇ, ਬਾਕੀ ਸਾਰੇ ਇੱਧਰ ਪੈ ਜਾਣੇ ਆ। ਬਹੁਤ ਵਧੀਆ ਲੱਗ ਰਿਹਾ, ਸਾਰੇ ਪਿੰਡ ਘੁੰਮੇ ਆਪਾਂ, ਜਿੱਤਾਂਗੇ ਆਪਾਂ ਹਰ ਹਾਲਤ 'ਚ।